Welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 6 ਤੇ ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਦਿਨ ਹੈਗਾ ਅੱਜ ਸ਼ਨੀਵਾਰ, ਚਲੋ ਤਰੀਕ ਹੈਗੀ ਅੱਜ 11। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ। ਹਾਂਜੀ ਦੋਸਤੋ, ਚੈਣੀ ਖੀਰੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ ਅੱਜ ਦਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਚੈਨਾ ਖੀਰੇ ਦਾ ਜੀ ਅੱਜ ਦਾ। ਹਾਂਜੀ, ਭਿੰਡੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ ਅੱਜ ਦਾ ਜੀ ਕਿਲੋ ਦਾ। ਤੇ ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 180 ਤੋਂ ਲੈ ਕੇ 200 ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਥੱਲੜਲੇ ਕੱਦੂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 60 ਤੋਂ 65 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ ਕੱਦੂ ਦਾ। ਹਾਂਜੀ, ਔਲਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਔਲਿਆਂ ਦਾ ਜੀ ਅੱਜ ਦਾ ਜੀ। ਬੰਦ ਕਰੇਟਾਂ ਦਾ ਭਾਅ ਜੀ ਔਲਿਆਂ ਦਾ ਜੀ ਅੱਜ ਦਾ। ਹਾਂਜੀ, ਹਰੇ ਮਟਰਾਂ ਦਾ ਭਾਅ ਘਟ ਚੁੱਕਾ ਜੀ। ਹਰੇ ਮਟਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਅੱਜ ਦਾ ਜੀ। 160 ਤੋਂ ਲੈ ਕੇ 170 ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ ਅੱਜ ਦਾ ਜੀ, ਬੰਦ ਬੋਰੀ ਦਾ ਭਾਅ ਜੀ ਅੱਜ ਦਾ। ਹਾਂਜੀ, ਗਾਜਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 220 ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ। ਗਾਜਰਾਂ ਦੇ ਭਾਅ ਵੱਧ ਚੁੱਕੇ ਨੇ ਜੀ ਇਹ ਬਾਹਰਲੀ ਗਾਜਰ ਦਾ। ਤੇ ਬੋਰੀ ਦਾ ਬੰਦ ਦਾ ਭਾਅ ਰਿਹਾ ਜੀ ਅੱਜ ਦਾ ਜੀ 1500 ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ ਅੱਜ ਦਾ। ਗਾਜਰ ਦੇ। ਹਾਂਜੀ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬੇ ਦਾ ਭਾਅ ਹੈਗਾ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ ਜੀ 100 ਤੋਂ ਲੈ ਕੇ 110 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ, ਬੰਦ ਡੱਬੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਮੇਥੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਦਰਜਨ ਦਾ ਭਾਅ ਰਿਹਾ ਜੀ ਅੱਜ ਦਾ ਜੀ ਮੇਥੀ ਦਾ ਜੀ 300 ਰੁਪਏ ਦਾ ਭਾਅ ਜੀ ਦਰਜਨ ਦਾ ਜੀ ਮੇਥੀ ਦਾ ਜੀ। ਤੇ ਗੁੱਟੀ ਦਾ ਭਾਅ ਰਿਹਾ ਜੀ ਅੱਜ ਦਾ ਜੀ 30 ਰੁਪਏ ਦਾ ਭਾਅ ਗੁੱਟੀ ਦਾ ਜੀ, 30 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਗੁੱਟੀ ਦਾ ਜੀ ਅੱਜ ਦਾ। ਹਾਂਜੀ, ਸਰੋਂ ਦੇ ਸਾਗ ਦਾ ਭਾਅ ਹੈਗਾ ਜੀ ਦਰਜਨ ਦਾ ਜੀ ਅੱਜ ਦਾ ਜੀ 150 ਤੋਂ ਲੈ ਕੇ 180 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਅੱਜ ਦਾ ਜੀ ਸਾਗ ਦਾ। ਤੇ ਪਾਲਕ ਦਾ ਭਾਅ ਰਿਹਾ ਜੀ ਅੱਜ ਦਾ ਜੀ 250 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਪਾਲਕ ਦਾ। ਤੇ ਪਾਲਕ ਦਾ ਭਾਅ ਥੋੜਾ ਜਿਹਾ ਤੇਜ਼ ਹੈ ਜੀ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਕਰੀਏ ਗੱਲਬਾਤ ਵੀ ਅੱਜ ਜਾਲ ਵਾਲੇ ਕੱਦੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਬੰਦ ਕਰੇਟਾਂ ਬਾਰੇ ਗੱਲਬਾਤ ਕਰਾਂਗੇ। ਹੋਰ ਕੀ ਹਾਲ ਨੇ ਗੌਤਮ ਬਾਈ, ਠੀਕ ਆ? ਕਾਇਮ ਆ ਬਾਈ? ਆਇਆ ਨਹੀਂ ਹਜੇ ਆਪਣਾ ਬਾਈ, ਹੈ ਨਾ ਹਜੇ?
ਹਾਂ, ਆਇਆ ਨਹੀਂ, ਠੀਕ ਨਹੀਂ, ਆਜੂ।
ਅੱਛਾ, ਇਹ ਕਰੀਆਂ ਹੂੰ।
ਹਾਂ,
ਠੀਕ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਕਰੀਏ ਗੱਲਬਾਤ ਵੀ ਜਾਲ ਵਾਲੇ ਕੱਦੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਬੰਦ ਕਰੇਟਾਂ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਰ ਬਾਈ ਹੈਰੀ, ਕੀ ਹਾਲ ਨੇ ਬਾਈ?
ਵਧੀਆ ਬਾਈ।
ਕਾਇਮ ਆ ਬਾਈ?
ਵਧੀਆ ਬਾਈ।
ਤੇ ਜਾਲ ਵਾਲੇ ਕੱਦੂ ਦਾ ਕੀ ਭਾਅ ਰਿਹਾ ਜੀ ਅੱਜ ਆਪਣੇ ਦਾ?
ਜਾਲ ਵਾਲਾ ਕੱਦੂ ਬਾਈ ਅੱਜ ਵੇਚਿਆ 60 ਤੋਂ 70 ਤੱਕ।
ਹਾਂਜੀ ਦੋਸਤੋ, 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਜਾਲ ਵਾਲੇ ਕੱਦੂ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੱਦੂ ਦਾ ਜੀ ਅੱਜ ਦਾ ਜੀ। ਜੇ ਵੇਚਣਾ ਜਾਂ ਖਰੀਦਣਾ ਤਾਂ ਬਾਈ ਹੈਰੀ ਕੋਲੇ ਆ ਸਕਦੇ ਹੋ ਜੀ, 28 ਨੰਬਰ ਦੁਕਾਨ ਤੇ ਜੀ। ਤੇ ਸਕਰੀਨ ਤੇ ਆਪਾਂ ਨੰਬਰ ਵੀ ਪਾ ਦਾਂਗੇ ਬਾਈ ਦਾ। ਤੇ ਜਾਲ ਵਾਲਾ ਕੱਦੂ ਪੂਰਾ ਟੌਪ ਦਾ ਹੁੰਦਾ ਕੱਦੂ, ਜੇ ਕਿਸੇ ਨੇ ਲੈਣਾ ਜੀ। ਤੇ ਬੰਦ ਕਰੇਟਾਂ ਦਾ ਭਾਅ ਜੀ ਕੱਦੂ ਦਾ ਜੀ 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ ਅੱਜ ਦਾ।
ਹੋਰ ਵੀਰ ਜੀ, ਠੀਕ ਹੋ ਜੀ? ਵਧੀਆ ਵੀਰੇ, ਪੇਠਾ ਲੈ ਕੇ ਆਉਂਦੇ ਹੋ ਤੁਸੀਂ ਆਪ? ਹਾਂਜੀ ਦੋਸਤੋ, ਬਾਈ ਪੇਠਾ ਲੈ ਕੇ ਆਉਂਦੇ ਆ, ਪੂਰਾ ਵਧੀਆ ਤਾਜ਼ਾ ਪੇਠਾ, ਆਪਣਾ ਲੋਕਲ ਪੇਠਾ ਹੀ ਆ ਪੂਰਾ ਵਧੀਆ। ਆਪਣੇ ਪੇਠੇ ਦਾ ਕੀ ਰੇਟ ਚੱਲੀ ਜਾਂਦਾ ਵੀਰ ਜੀ ਆਪਣੇ ਦਾ?
ਆਪਣਾ 20 ਤੋਂ 25 ਚੱਲਦਾ ਜੀ।
ਅੱਛਾ, 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ। ਪੂਰਾ ਵਧੀਆ ਟੌਪ ਦੇ ਪੇਠੇ ਦਾ ਭਾਅ ਜੀ ਅੱਜ ਦਾ ਜੀ, ਪੇਠੇ ਦਾ ਜੀ ਅੱਜ ਦਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ ਅੱਜ ਦਾ। ਵਧੀਆ ਤਾਜ਼ਾ ਪੇਠਾ ਹੁੰਦਾ ਬਾਈ ਹੈਰੀ ਕੋਲੇ। ਜੇ ਕਿਸੇ ਨੇ ਵੀ ਲੈਣਾ ਜਾਂ ਵੇਚਣਾ ਜਾਂ ਖਰੀਦਣਾ ਤਾਂ ਬਾਈ ਨਾਲ ਗੱਲਬਾਤ ਕਰ ਸਕਦੇ ਬਾਈ ਹੈਰੀ ਨਾਲ ਜੀ। ਲੋਕਲ ਖੀਰੇ ਦਾ ਭਾਅ ਹੈਗਾ ਜੀ ਅੱਜ ਦਾ ਜੀ 12 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਲੋਕਲ ਖੀਰੇ ਦਾ ਜੀ ਅੱਜ ਦਾ ਜੀ ਇਹ। ਹਾਂਜੀ, ਚਿਬੜਾਂ ਦਾ ਭਾਅ ਰਿਹਾ ਜੀ ਕਿਲੋ ਦਾ ਜੀ ਅੱਜ ਦਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਚਿਬੜਾਂ ਦਾ ਜੀ ਅੱਜ ਦਾ ਜੀ। ਤੇ ਪੰਸੇਰੀ ਦਾ ਭਾਅ ਰਿਹਾ ਜੀ 120 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਚਿਬੜਾਂ ਦਾ। ਗੋਭੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਬੋਰੀਆਂ ਦਾ ਭਾਅ ਰਿਹਾ ਜੀ ਅੱਜ ਦਾ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ ਅੱਜ ਦਾ। ਹਾਂਜੀ, ਅਰਬੀ ਦਾ ਰੇਟ ਘਟ ਚੁੱਕਿਆ ਜੀ। ਅਰਬੀ ਦਾ ਭਾਅ ਰਹੇਗਾ ਜੀ ਅੱਜ ਦਾ 30 ਰੁਪਏ ਕਿਲੋ ਦਾ ਭਾਅ ਜੀ ਅਰਬੀ ਦਾ ਜੀ ਅੱਜ ਦਾ ਜੀ। ਇਹ ਲੋਕਲ ਅਰਬੀ ਦਾ ਭਾਅ ਜੀ ਅੱਜ ਦਾ ਜੀ, ਬੰਦ ਰੇਟਾਂ ਦਾ ਭਾਅ ਜੀ ਅਰਬੀ ਦਾ ਜੀ ਅੱਜ। ਹਾਂਜੀ ਦੋਸਤੋ, ਆਪਾਂ ਬੈਂਗਣੀ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਬੈਂਗਣੀ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਆਪਾਂ, ਤੇ ਪੰਸੇਰੀ ਦਾ ਭਾਅ ਦੱਸਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਪੰਸੇਰੀ ਦਾ। ਹੋਰ ਬਾਪੂ ਜੀ, ਠੀਕ ਹੋ? ਕੀ ਭਾਅ ਲਾਤਾ ਜੀ? 100 ਦੀ 5 ਕਿਲੋ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਰਿਹਾ ਜੀ ਅੱਜ ਦਾ ਜੀ 100, ਪੰਸੇਰੀ ਦਾ ਭਾਅ ਹੈਗਾ ਜੀ ਅੱਜ ਦਾ ਜੀ 100 ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ। ਹਾਂਜੀ, ਕੱਚੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ 400 ਤੋਂ ਲੈ ਕੇ 450 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਕੱਚੇ ਚੌਲੇ ਦਾ। ਤੇ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ 80 ਤੋਂ ਲੈ ਕੇ 90 ਰੁਪਏ ਤੱਕ ਦਾ ਭਾਅ ਜੀ ਚੌਲੇ ਦਾ ਜੀ ਅੱਜ ਦਾ ਕੱਚੇ ਦਾ। ਦੋਸਤੋ, ਲੋਕਲ ਗੋਭੀ ਦਾ ਭਾਅ ਹੋ ਗਿਆ ਜੀ ਤੇਜ਼, ਤੇ ਗੋਭੀ ਬਾਰੇ ਆਪਾਂ ਗੱਲਬਾਤ ਕਰਦੇ ਵੀ ਗੋਭੀ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਤੇਜ਼ ਹੈ ਜੀ ਗੋਭੀ ਦਾ ਭਾਅ ਜੀ ਅੱਜ ਦਾ ਜੀ, 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਹੋ ਗਿਆ ਜੀ ਗੋਭੀ ਦਾ ਜੀ। ਜੇ ਕਿਸੇ ਨੇ ਵੇਚਣਾ ਜਾਂ ਖਰੀਦਣਾ ਤਾਂ ਬਾਈ ਨਾਲ ਆਪਣਾ 15 ਨੰਬਰ ਦੁਕਾਨ ਤੇ ਤੁਸੀਂ ਗੱਲਬਾਤ ਕਰ ਸਕਦੇ ਜੀ। 15 ਨੰਬਰ ਦੁਕਾਨ ਤੇ ਮਿਲ ਜੂ ਜੀ ਗੋਭੀ, ਪੂਰੀ ਟੌਪ ਦੀ ਗੋਭੀ ਹੈ ਜੀ। 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਵਧ ਚੁੱਕਿਆ ਜੀ, ਤੇਜ਼ ਹੋ ਗਿਆ ਅਦਰਕ ਦਾ ਭਾਅ ਜੀ। ਅਦਰਕ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਬੋਰੀਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ 75 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ ਅੱਜ ਦਾ। ਬੰਦ ਗੱਟਿਆਂ ਦਾ ਭਾਅ ਜੀ ਅਦਰਕ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਨਿੰਬੂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਨਿੰਬੂ ਦਾ ਜੀ ਅੱਜ ਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਨਿੰਬੂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਲੋਕਲ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ, ਹਰੀ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ ਅੱਜ ਦਾ ਜੀ।
ਬੰਦ ਲਿਫਾਫੇ ਦਾ ਭਾਅ ਜੀ ਅੱਜ ਦਾ ਜੀ ਹਰੀ ਮਿਰਚ ਦਾ ਜੀ। ਹਾਂਜੀ, ਦੇਸੀ ਗਵਾਰੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਛੋਟੀ ਫਲੀ ਦਾ ਭਾਅ ਰਿਹਾ ਜੀ ਅੱਜ ਦਾ 400 ਤੋਂ ਲੈ ਕੇ 500 ਰੁਪਏ ਤੱਕ ਦਾ ਭਾਅ ਰਿਹਾ ਜੀ ਪੰਸੇਰੀ ਦਾ ਜੀ ਅੱਜ ਦਾ ਜੀ। ਤੇ ਕਿਲੋ ਦਾ ਭਾਅ ਰਿਹਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਰਿਹਾ ਜੀ ਦੇਸੀ ਗਵਾਰੇ ਦਾ ਜੀ ਅੱਜ ਦਾ, ਛੋਟੀ ਫਲੀ ਦਾ ਜੀ। ਹਾਂਜੀ ਦੋਸਤੋ, ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਟਮਾਟਰ ਦਾ ਜੀ 20 ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ, ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ। ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਸੇਬ ਦੀਆਂ ਗੱਡੀਆਂ ਵੀ ਆ ਚੁੱਕੀਆਂ ਨੇ, ਤਾਂ ਆਪਾਂ ਗੱਲਬਾਤ ਕਰਦੇ ਹਾਂ ਵੀ ਸੇਬ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਤੇ ਕੱਲ ਨੂੰ ਮੰਡੀ ਬੰਦ ਰਹਿਣੀ ਹੈ, ਐਤਵਾਰ ਹੈ ਜੀ ਅੱਜ, ਸ਼ਨੀਵਾਰ ਵਾਲੇ ਦਿਨ ਆਪਾਂ ਗੱਲਬਾਤ ਕਰਦੇ ਹਾਂ ਵੀ ਸੇਬ ਦਾ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਸੇਬ ਦਾ। ਹਾਂਜੀ ਦੋਸਤੋ, ਆਪਾਂ ਸੇਬ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਸੇਬ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਬੰਦ ਪੇਟੀਆਂ ਬਾਰੇ ਗੱਲਬਾਤ ਕਰਦੇ ਹਾਂ ਵੀ ਸੇਬ ਦਾ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਤੇ ਗੱਡੀਆਂ ਸੇਬ ਦੀਆਂ, ਸੇਬ ਵਾਧੂ ਆ ਗਿਆ ਜੀ ਬਰਨਾਲਾ ਮੰਡੀ ਦੇ ਵਿੱਚ, ਤੇ ਆਪਾਂ ਸੇਬ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸੇਬ ਦਾ। ਹਾਂਜੀ ਦੋਸਤੋ, ਆਪਾਂ 13-14 ਕਿਲੋ ਵਾਲੀ ਪੇਟੀ ਦਾ ਭਾਅ ਦੱਸਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਪੇਟੀਆਂ ਦਾ ਜੀ ਅੱਜ ਦਾ। ਸੇਬ ਦਾ ਪੇਟੀਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ।
18 ਕਿਲੋ ਜੀ ਇਹ, ਹਾਂਜੀ, 18।
18 ਕਿਲੋ ਵੇਟ ਹੁੰਦਾ ਜੀ।
ਜੀ ਇਹ।
ਤੇ ਸੇਬ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਪੇਟੀਆਂ ਦਾ ਭਾਅ ਰਿਹਾ ਜੀ ਅੱਜ 250 ਤੋਂ ਲੈ ਕੇ 600, 650 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਇਹ 5 ਨੰਬਰ ਦੁਕਾਨ ਤੋਂ ਮਿਲ ਜੂ ਜੇ ਕਿਸੇ ਨੇ ਲੈਣਾ ਜੀ, 250 ਤੋਂ ਲੈ ਕੇ 650 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ ਅੱਜ ਦਾ, ਬੰਦ ਪੇਟੀਆਂ ਦਾ ਭਾਅ ਜੀ ਸੇਬ ਦਾ। ਹਾਂਜੀ ਦੋਸਤੋ, ਬੋਲੀ ਦੇ ਭਾਅ ਤੇ ਅੱਜ ਸੇਬ ਰਿਹਾ ਜੀ 410 ਰੁਪਏ ਤੱਕ ਦਾ ਭਾਅ ਰਿਹਾ ਜੀ ਸੇਬ ਦਾ ਜੀ ਅੱਜ ਦਾ ਜੀ। ਇਹ ਪੂਰਾ ਵਧੀਆ ਟੌਪ ਦਾ ਮਾਲ ਆ ਜੀ, ਇਹ ਟਾਈਟ ਮਾਲ ਆ ਜੀ ਪੂਰਾ ਵਧੀਆ, ਤੇ ਬੰਦ ਪੇਟੀਆਂ ਦਾ ਭਾਅ ਜੀ ਸੇਬ ਦਾ ਜੀ। ਇਹ ਘੱਟੋ ਘੱਟ 18 ਕਿਲੋ ਵੇਟ ਹੁੰਦਾ ਇਹਦੇ ਵਿੱਚ।
ਇਹ 18 ਕਿਲੋ ਜੀ, 15 ਕਿਲੋ ਦੀ ਵੀ ਹੁੰਦੀ ਹੈ।
ਹਾਂਜੀ, 14 ਕਿਲੋ ਦੀ ਵੀ ਹੁੰਦੀ ਆ ਤੇ 13 ਕਿਲੋ ਦੀ ਵੀ ਹੁੰਦੀ ਆ ਪੇਟੀ ਜੀ, ਕਿਸੇ ਨੇ ਲੈਣੀ ਆ ਜੀ। ਤੇ ਅੱਜ ਦਾ ਭਾਅ ਰਿਹਾ ਜੀ ਬੋਲੀ ਤੇ ਜੀ 410 ਰੁਪਏ ਤੱਕ ਦਾ ਭਾਅ ਰਿਹਾ ਜੀ ਸੇਬ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਵਧੀਆ ਸੇਬ ਲੈਣਾ ਕਿਸੇ ਨੇ ਵੀ, ਵਧੀਆ ਸੇਬ ਲੈਣਾ ਜੀ, ਘੱਟੋ ਘੱਟ 650 ਤੋਂ ਲੈ ਕੇ 750 ਰੁਪਏ ਤੱਕ ਦਾ ਭਾਅ ਜੀ ਪੇਟੀ ਦਾ ਜੀ। ਇਹ ਬੰਦ ਪੇਟੀ ਦਾ ਭਾਅ ਜੀ ਸੇਬ ਦਾ ਜੀ, ਪੂਰਾ ਵਧੀਆ ਟੌਪ ਦਾ ਸੇਬ ਆ ਜੀ। 650 ਤੋਂ ਲੈ ਕੇ 750 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ ਅੱਜ ਦਾ, ਬੰਦ ਪੇਟੀਆਂ ਦਾ ਭਾਅ ਜੀ ਸੇਬ ਦਾ। ਹਾਂਜੀ ਦੋਸਤੋ, ਗਿਫਟ ਵਾਲਾ ਸੇਬ ਕਿਸੇ ਨੂੰ ਛੋਟੀ ਪੇਟੀ ਚਾਹੀਦੀ ਆ ਤਾਂ 5 ਕਿਲੋ ਵਾਲੇ ਸੇਬ ਦੀ ਪੇਟੀ ਦਾ ਭਾਅ ਹੈਗਾ ਜੀ ਅੱਜ ਦਾ ਜੀ 250 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ ਸੇਬ ਦਾ ਜੀ। ਇਹ ਗਿਫਟ ਵਾਲੀ ਪੇਟੀ ਦਾ ਭਾਅ ਜੀ ਅੱਜ ਦਾ ਜੀ, 5 ਕਿਲੋ ਸੇਬ ਹੁੰਦਾ ਜੀ ਇਹਦੇ ਵਿੱਚ। ਜੇ ਕਿਸੇ ਨੂੰ ਵੀ ਲੈਣਾ ਜੀ, ਇਹ 5 ਨੰਬਰ ਦੁਕਾਨ ਤੇ ਮਿਲ ਜੂਗਾ ਜੀ, 250 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਕੀਵੀ ਦੀ ਟਰੇ ਬਾਰੇ ਗੱਲਬਾਤ ਕਰਦੇ ਹਾਂ ਵੀ ਟਰੇ ਦਾ ਰੇਟ ਦੱਸਦੇ ਹਾਂ ਵੀ ਕੀ ਭਾਅ ਚੱਲ ਰਿਹਾ ਇਹ ਟਰੇ ਦਾ। ਜੇ ਪੂਰੀ ਟਰੇ ਲੈਣੀ ਹੈ ਜੀ ਕਿਸੇ ਨੇ ਵੀ, ਟਰੇ ਦਾ ਭਾਅ ਹੈਗਾ ਜੀ ਕੀਵੀ ਦਾ ਜੀ ਅੱਜ ਦਾ ਜੀ, ਇਹ ਪੂਰਾ ਵਧੀਆ ਕੀਵੀ ਆਉਂਦਾ ਜੀ ਟਰੇ ਦੇ, ਬੰਦ ਟਰੇ ਦਾ ਭਾਅ ਰਿਹਾ ਜੀ ਅੱਜ ਦਾ ਜੀ 1700 ਤੋਂ ਲੈ ਕੇ 1750 ਤੱਕ ਦਾ ਭਾਅ ਜੀ ਕੀਵੀ ਦਾ ਜੀ ਅੱਜ ਦਾ ਜੀ। ਇਹ ਬੰਦ ਟਰੇਆਂ ਦਾ ਭਾਅ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਕੇਲੇ ਦਾ ਭਾਅ ਹੈਗਾ ਜੀ, ਇਹ 5 ਨੰਬਰ ਦੁਕਾਨ ਤੇ ਮਿਲ ਜੂ ਜੀ ਕੇਲਾ, ਕਿਸੇ ਨੇ ਵੀ ਲੈਣਾ ਜੀ, ਪੂਰਾ ਵਧੀਆ ਟੌਪ ਦਾ ਕੇਲਾ ਜੀ ਤੇ ਵਧੀਆ ਵੱਡਾ ਸਾਈਜ਼ ਹੁੰਦਾ ਜੀ, 23 ਤੋਂ ਲੈ ਕੇ 33 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ।
ਹਾਂਜੀ ਦੋਸਤੋ, ਆਪਾਂ ਬਾਈ ਨਾਲ ਗੱਲਬਾਤ ਕਰਦੇ ਆ ਵੀ ਨਰੀਅਲ ਦਾ ਕੀ ਭਾਅ ਵਿਕਿਆ ਜੀ ਅੱਜ ਨਰੀਅਲ ਦਾ ਜੀ। ਇਹ ਪਾਣੀ ਵਾਲੇ ਨਰੀਅਲ ਦਾ ਭਾਅ ਪੁੱਛਦੇ ਆ ਬਾਈ ਨੂੰ। ਹੋਰ ਬਾਈ, ਕੀ ਹਾਲ ਨੇ? ਕਾਇਮ ਆ ਬਾਈ?
ਠੀਕ ਆ ਬਾਈ, ਹਾਂ ਵਧੀਆ ਬਾਈ, ਤੂੰ ਸੁਣਾ।
ਕੀ ਰੇਟ ਮਿਲ ਗਿਆ ਨਰੀਅਲ ਵੀਰੇ ਆਹ ਆਪਣਾ?
ਨਾਰੀਅਲ ਮਿਲਿਆ ਬਾਈ 600 ਦਾ ਲਫਾਫਾ, 10 ਪੀਸ।
ਅੱਛਾ, 600 ਰੁਪਏ ਦਾ ਲਿਫਾਫਾ ਮਿਲਿਆ ਜੀ। ਇਹ 10 ਪੀਸ ਹੁੰਦੇ ਇਹਦੇ ਵਿੱਚ, ਹੈ ਨਾ ਜੀ?
ਹਾਂਜੀ।
ਹਾਂਜੀ ਦੋਸਤੋ, 600 ਰੁਪਏ ਦਾ ਭਾਅ ਹੈ ਜੀ ਅੱਜ ਦਾ ਜੀ ਨਰੀਅਲ ਦਾ ਜੀ। ਇਹ 10 ਪੀਸ ਹੁੰਦਾ ਜੀ ਇਹਦੇ ਵਿੱਚ ਨਰੀਅਲ ਦੇ। ਪੂਰਾ ਵਧੀਆ ਹੁੰਦਾ ਇਹ ਵੀ, ਹੈ ਨਾ?
ਹਾਂਜੀ।
ਇੱਕ ਨੰਬਰ ਆ ਪੂਰਾ ਵਧੀਆ।
ਇੱਕ ਨੰਬਰ ਪੂਰਾ ਬਾਈ।
ਅੱਛਾ। ਹਾਂਜੀ ਦੋਸਤੋ, ਬੋਲੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਸੇਬ ਦਾ ਬੋਲੀ ਦਾ ਭਾਅ ਰਿਹਾ ਜੀ, ਵਧੀਆ ਸਟਾਕ ਦੇ ਸੇਬ ਦਾ ਭਾਅ ਰਿਹਾ ਜੀ ਅੱਜ ਦਾ ਜੀ 525 ਰੁਪਏ ਤੱਕ ਦਾ ਭਾਅ ਰਿਹਾ ਜੀ ਸੇਬ ਦਾ ਜੀ। ਬੋਲੀ ਤੇ ਜੀ ਕਿਸੇ ਨੇ ਵੀ ਲੈਣਾ ਜੀ, ਰੇਟ ਹੋਲਸੇਲ ਦੇ ਰੇਟ ਹੁੰਦਾ ਜੀ, 5 ਨੰਬਰ ਦੁਕਾਨ ਤੇ ਮਿਲ ਜਾਣਗੇ ਬੋਲੀ ਤੇ। 525 ਰੁਪਏ ਤੱਕ ਦਾ ਭਾਅ ਰਿਹਾ ਜੀ ਸੇਬ ਦਾ ਜੀ।
410 ਰੁਪਏ ਬਈ। ਹਾਂਜੀ, 15।
ਹਾਂਜੀ, ਇੱਕ ਬੋਲੀ ਇੱਧਰ ਲੱਗ ਰਹੀ ਹੈ ਜੀ, 415 ਰੁਪਏ ਤੱਕ ਲੱਗ ਰਹੀ ਹੈ ਜੀ ਬੋਲੀ।
415 ਰੁਪਏ ਬਈ।
ਦੋਸਤੋ, ਪਪੀਤੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਲਾ ਦਾ ਭਾਅ ਹੈਗਾ ਜੀ ਪਪੀਤੇ ਦਾ ਜੀ ਅੱਜ ਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ ਜੀ, ਬੰਦ ਕਰੇਲਾ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ, ਵਜ਼ਨ ਹੁੰਦਾ ਜੀ ਇਹਦੇ ਵਿੱਚ 10 ਕਿਲੋ weight ਹੁੰਦਾ ਜੀ ਮਸੰਮੀ ਦਾ ਜੀ। ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਗੱਟੇ ਦਾ ਭਾਅ ਹੈਗਾ ਜੀ ਮਸੰਮੀ ਦਾ ਜੀ ਅੱਜ ਦਾ ਜੀ 470 ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ ਅੱਜ ਦਾ ਜੀ। ਇਹ 10 ਕਿਲੋ ਵਾਲੀ ਮਸੰਮੀ ਦਾ ਭਾਅ ਜੀ ਵਜ਼ਨ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਸੰਤਰਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਸੰਤਰਿਆਂ ਦਾ ਜੀ ਅੱਜ ਦਾ ਜੀ 75 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਸੰਤਰਿਆਂ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਸੰਤਰਿਆਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਅਮਰੂਦ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਅਮਰੂਦ ਦਾ ਜੀ ਅੱਜ ਦਾ ਜੀ 40 ਰੁਪਏ ਕਿਲੋ ਦਾ ਭਾਅ ਜੀ ਅਮਰੂਦ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅਮਰੂਦ ਦਾ ਜੀ ਅੱਜ ਦਾ। ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਆਲੂ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਦਾ ਰੇਟ ਜੀ। ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਜੀ ਆਲੂ ਦਾ, ਡਾਇਮੰਡ ਆਲੂ ਦਾ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਨਮਸਕਾਰ ਬਾਬੂ ਜੀ।
नमस्कार, नमस्कार।
ਹੋ ਠੀਕ ਹੋ ਜੀ?
बढ़िया।
ਤੇ ਡਾਇਮੰਡ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ?
डायमंड ऊपर में 600 बिका, नीचे में 450, 500 कई भाव बिका।
ਅੱਛਾ ਜੀ, ਤੇ ਵਧੀਆ ਡਾਇਮੰਡ ਆਲੂ ਆ ਜਿਹੜਾ ਪੂਰਾ ਟੌਪ ਦਾ, ਉਹ 600 ਰੁਪਏ ਤੱਕ ਦਾ ਭਾਅ ਰਿਹਾ ਜੀ ਡਾਇਮੰਡ ਆਲੂ ਦਾ ਜੀ, ਪੂਰਾ ਵਧੀਆ ਟੌਪ ਦਾ। ਤੇ ਜੇ ਹੋਰ ਵੀ ਘੱਟ ਲੈਣਾ ਤਾਂ 500, 450, 400 ਤੱਕ। ਹਾਂਜੀ, ਤੇ ਡਾਇਮੰਡ ਆਲੂ ਮਿਲ ਜੂਗਾ ਜੀ ਬਾਬੂ ਜੀ ਕੋਲੋਂ। ਤੇ ਵਧੀਆ ਟੌਪ ਦਾ ਆਲੂ ਆਪਾਂ ਦਿਖਾ ਵੀ ਦਿੰਦੇ ਆ ਪੂਰਾ ਵਧੀਆ।
बिक गया वो तो।
ਤੇ LR ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ?
450 बिक गया।
ਹਾਂਜੀ, LR ਦਾ ਭਾਅ ਰਿਹਾ ਜੀ ਅੱਜ ਜੀ 450 ਰੁਪਏ ਦਾ ਭਾਅ ਰਿਹਾ ਜੀ LR ਦਾ ਜੀ। ਤੇ ਡਾਇਮੰਡ ਆਲੂ, ਆ ਡਾਇਮੰਡ ਆਲੂ ਹੈ ਜੀ।
हाँ, 500 बिक गया, 600।
ਹਾਂਜੀ, ਆ ਡਾਇਮੰਡ ਆਲੂ ਦਾ ਭਾਅ ਰਿਹਾ ਜੀ ਅੱਜ ਦਾ ਜੀ 500 ਰੁਪਏ ਦਾ ਭਾਅ ਜੀ ਡਾਇਮੰਡ ਆਲੂ ਦਾ ਜੀ, ਪੂਰਾ ਵਧੀਆ ਡਾਇਮੰਡ ਆਲੂ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਆਲੂ ਦਿਖਾ ਦਿੰਦੇ ਹਾਂ ਜੀ, 600 ਰੁਪਏ ਦਾ ਭਾਅ ਰਿਹਾ ਜੀ ਅੱਜ ਦਾ ਜੀ ਡਾਇਮੰਡ ਆਲੂ ਦਾ ਜੀ ਅੱਜ ਦਾ ਜੀ। ਤੇ ਜੇ ਵੇਚਣਾ ਜਾਂ ਖਰੀਦਣਾ ਤਾਂ ਬਾਬੂ ਜੀ ਨਾਲ ਗੱਲਬਾਤ ਕਰ ਸਕਦੇ ਆ, ਆਪਾਂ ਸਕਰੀਨ ਤੇ ਨੰਬਰ ਵੀ ਪਾ ਦਾਂਗੇ ਤੇ ਆਲੂ ਤੇ ਪਿਆਜ਼ ਬਾਰੇ ਗੱਲਬਾਤ ਕਰ ਸਕਦੇ ਹੋ ਜੀ ਬਾਬੂ ਜੀ ਨਾਲ। ਹਾਂਜੀ ਦੋਸਤੋ, ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ 13 ਤੋਂ ਲੈ ਕੇ 14, 15, 16 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਪਿਆਜ਼ ਦਾ। ਤੇ ਜੇ ਤੁਸੀਂ ਨੇ ਆ ਵੀ ਲੈਣਾ ਪਿਆਜ਼ ਜੀ, 13 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ। ਪੂਰਾ ਵਧੀਆ ਮੋਟਾ ਪਿਆਜ਼ ਹੈ ਜੀ, 13 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਐਮਪੀ ਵਾਲਾ ਪਿਆਜ਼ ਹੈ ਜੀ, ਪੂਰਾ ਵਧੀਆ। ਤੇ ਹੋਰ ਵੀ ਵਧੀਆ ਕੁਆਲਿਟੀ ਲੈਣੀ ਹੈ ਜੀ, 14 ਰੁਪਏ ਕਿਲੋ ਵੀ ਪਿਆਜ਼ ਮਿਲ ਜੂਗਾ ਜੀ, ਪੂਰਾ ਵਧੀਆ ਇਹ ਵੀ। ਤੇ ਸੁੱਕਾ ਪਿਆਜ਼ ਹੈ ਜੀ, 14 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਪਿਆਜ਼ ਦਾ। ਤੇ ਆਪਾਂ 15 ਰੁਪਏ ਕਿਲੋ ਵਾਲਾ ਵੀ ਪਿਆਜ਼ ਦਿਖਾ ਦਿੰਦੇ ਹਾਂ, ਪੂਰਾ ਵਧੀਆ ਟੌਪ ਦਾ ਪਿਆਜ਼ ਹੁੰਦਾ ਜੀ 15 ਰੁਪਏ ਕਿਲੋ ਵਾਲਾ ਵੀ। ਹਾਂਜੀ ਦੋਸਤੋ, ਇਹ ਵੀ ਮੋਟਾ ਪਿਆਜ਼ ਆ, ਪੂਰਾ ਵਧੀਆ ਸੁੱਕਾ ਪਿਆਜ਼ ਆ ਜੀ, 15 ਰੁਪਏ ਕਿਲੋ ਮਿਲ ਜੂਗਾ ਜੀ ਇਹ ਵੀ ਪਿਆਜ਼ ਜੇ ਕਿਸੇ ਨੇ ਲੈਣਾ ਜੀ। ਬੰਦ ਗੱਟੇ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟੇ ਦਾ ਭਾਅ ਹੈਗਾ ਜੀ ਨਾਸਕ ਦੇ ਪਿਆਜ਼ ਦਾ ਜੀ ਅੱਜ ਦਾ ਜੀ 16 ਰੁਪਏ ਕਿਲੋ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ, ਬੰਦ ਗੱਟੇ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟੇ ਦਾ ਭਾਅ ਹੈਗਾ ਜੀ ਲਸਣ ਦਾ ਜੀ ਅੱਜ ਦਾ ਜੀ 50 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਲਸਣ ਦਾ ਜੀ, 50 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ ਅੱਜ ਦਾ। ਪੂਰਾ ਵਧੀਆ ਗੰਢੀ ਹੈ ਜੀ ਲਸਣ ਦੀ, ਜੇ ਕਿਸੇ ਨੇ ਵੀ ਲੈਣੀ ਹੈ ਜੀ। ਪੂਰਾ ਵਧੀਆ ਸੁੱਕਾ ਲਸਣ ਹੁੰਦਾ ਜੀ ਐਮਪੀ ਵਾਲਾ, ਪੂਰਾ ਵਧੀਆ ਟੌਪ ਦਾ ਲਸਣ ਆ ਜੀ। ਤੇ ਬਾਬੂ ਜੀ ਦੇ ਸਕਰੀਨ ਤੇ ਨੰਬਰ ਵੀ ਚੱਲ ਰਿਹਾ, ਜੇ ਵੇਚਣਾ ਜਾਂ ਖਰੀਦਣਾ ਤਾਂ ਬਾਬੂ ਜੀ ਨਾਲ ਗੱਲਬਾਤ ਕਰ ਸਕਦੇ ਜੀ। ਤੇ ਪੂਰਾ ਵਧੀਆ ਟੌਪ ਦਾ ਲਸਣ ਆ ਜੀ, ਸੁੱਕਾ ਲਸਣ ਆ ਜੀ, ਐਮਪੀ ਵਾਲਾ ਲਸਣ ਆ ਜੀ, ਪੂਰਾ ਵਧੀਆ। 50 ਤੋਂ ਲੈ ਕੇ 70 ਰੁਪਏ ਤੱਕ ਮਿਲ ਜੂਗਾ ਜੀ ਲਸਣ ਪੂਰਾ ਵਧੀਆ। ਬੰਦ ਗੱਟਾ ਲੈਣਾ ਪੈਣਾ ਜੀ ਕਿਸੇ ਨੇ ਵੀ ਲੈਣਾ ਜੀ।